ਜਨਮ ਮਰਨ ਕੋ ਇਹੋ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਓ।
ਇਹ ਤੇ ਆਪਾਂ ਬੜੇ ਚੰਗੀ ਤਰੀਕੇ ਸਮਝ ਲਿਆ ਹੁਣ ਤੱਕ ਦੀ ਗੁਰਬਾਣੀ ਪੜ੍ਹਦੇ ਪੜ੍ਹਦੇ ਕਿ ਜਨਮ ਮਰਨ ਦਾ ਗੇੜ ਹੈ ਕੀ। ਇਸ ਪੰਕਤੀ ਦੇ ਰਾਹੀਂ ਅਸੀਂ ਇਹ ਜਾਣਨਾ ਹੈ ਕਿ ਦਰਅਸਲ ਇਸ ਜਨਮ ਮਰਨ ਦੇ ਗੇੜ ਦੇ ਵਿੱਚ ਅਸੀਂ ਪੈ ਕਿਵੇਂ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਕਿ ਮਨੁੱਖ ਆਪ ਸਹੇੜਦਾ ਇਸ ਜਨਮ ਮਰਨ ਦੇ ਗੇੜ ਨੂੰ। ਸੋ ਜੇ ਆਪ ਸਹੇੜਦਾ ਤਾਂ ਇਹਨੂੰ ਸਹੇੜਨ ਤੋਂ ਬਚ ਵੀ ਸਕਦਾ। ਇਹ ਆਪਸ਼ਨ ਆਪਣੇ ਆਪ ਹੀ ਪੈਦਾ ਹੋ ਜਾਂਦੀ ਹੈ, ਪਰ ਉਹਦੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਇਸ ਗੇੜ 'ਚ ਅਸੀਂ ਫਸਦੇ ਕਿਵੇਂ ਹਾਂ। ਇੱਕ ਹੋਰ ਬੜੀ ਪਿਆਰੀ ਗੱਲ, ਬੜੀ ਮਹੱਤਵਪੂਰਨ ਗੱਲ Shri Guru Granth Sahib Ji ਦੇ 597ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਆਉਂਦੀ ਹੈ। ਉਹ ਹੈ ਕਿ ਮੱਛੀ ਜਿਹੜੀ ਆ ਪਾਣੀ ਤੋਂ ਬਿਨਾਂ ਤੜਫਦੀ ਹੈ। ਪਾਣੀ ਉਹਨੇ ਹਰ ਵਕਤ ਤੇ ਪੀਣਾ ਨਹੀਂ ਹੁੰਦਾ ਤੇ ਪਾਣੀ ਪੀਣ ਦੀ ਚੀਜ਼ ਹੈ, ਪਰ ਉਹ ਫਿਰ ਵੀ ਤੜਫਦੀ ਹੈ ਪਾਣੀ ਤੋਂ ਬਿਨਾਂ। ਇਸੇ ਤਰ੍ਹਾਂ ਹੀ ਮਾਇਆ ਦੇ ਮੋਹ 'ਚ ਫਸਿਆ ਮਨੁੱਖ ਹੈ। ਮਨੁੱਖ ਦੀ ਤੜਪਨਾ ਨੂੰ ਮੱਛੀ ਦੀ ਤੜਪਨਾ ਦੇ ਨਾਲ ਤੁਲਨਾ ਕਰਕੇ ਅਸੀਂ ਇੱਕ ਮਹੱਤਵਪੂਰਨ ਸਿੱਖਿਆ ਹਾਸਲ ਕਰਨੀ ਹੈ। ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤ ਅਜਾਤ ਅਜੋਨੀ ਸੰਭੋ, ਨਾ ਤਿਸ ਭਾਉ ਨਾ ਭਰਮਾ। 597ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਪਹਿਲੇ ਹੀ ਸ਼ਬਦ ਦੇ ਵਿੱਚ ਗੁਰੂ ਸਾਹਿਬ ਉਸ ਪ੍ਰਮਾਤਮਾ ਦੀ ਤਸਵੀਰ ਖਿੱਚਦੇ ਨੇ, ਉਸ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਨੇ। ਕਹਿੰਦੇ ਅਲਖ ਅਪਾਰ ਅਗੰਮ ਅਗੋਚਰ। ਅਲਖ ਤੋਂ ਭਾਵ ਅਦ੍ਰਿਸ਼ਟ, ਅਪਾਰ ਤੋਂ ਭਾਵ ਬੇਅੰਤ, ਅਗੰਮ ਤੋਂ ਭਾਵ ਅਪਹੁੰਚ, ਕਿ ਉਹ ਪ੍ਰਮਾਤਮਾ ਤੱਕ ਅਸੀਂ ਸਰੀਰਕ ਤੌਰ ਤੇ ਪਹੁੰਚ ਨਹੀਂ ਸਕਦੇ, ਤੇ ਅਗੋਚਰ ਤੋਂ ਭਾਵ ਜਿਸ ਦੀ ਸਮਝ ਨਾ ਆ ਸਕੇ। ਸਰੀਰਕ ਤੌਰ ਤੇ ਪਹੁੰਚਣਾ ਤੇ ਦੂਰ, ਸੰਪੂਰਨ ਤੌਰ ਤੇ ਉਸ ਪਰਮਾਤਮਾ ਨੂੰ ਅਸੀਂ ਮਾਨਸਿਕ ਤੌਰ ਤੇ ਵੀ ਸਮਝ ਨਹੀਂ ਸਕਦੇ ਕਿ ਉਹ ਕਿੱਦਾਂ ਦਾ ਹੈ, ਕਿਵੇਂ ਕੰਮ ਕਰਦਾ ਹੈ। ਸੋ ਪਰਮਾਤਮਾ ਅਦ੍ਰਿਸ਼ਟ ਹੈ, ਬੇਅੰਤ ਹੈ, ਅਪਹੁੰਚ ਹੈ ਤੇ ਮਨੁੱਖ ਦੇ ਗਿਆਨ ਇੰਦਰੀ ਉਹਨੂੰ ਸਮਝ ਨਹੀਂ ਸਕਦੇ। ਨਾ ਤਿਸ ਕਾਲ ਨਾ ਕਰਮਾ, ਨਾ ਤਾਂ ਉਹਨੂੰ ਮੌਤ ਪੋ ਸਕਦੀ ਹੈ ਤੇ ਨਾ ਹੀ ਕਰਮਾਂ ਦਾ ਉਹਦੇ ਤੇ ਕੋਈ ਦਬਾਅ ਹੈ। ਜੋ ਮਨੁੱਖ ਹੈ ਉਹ ਕਰਮਾਂ ਦੇ ਅਧੀਨ ਹੈ। ਜੋ ਵੀ ਕਰਮ ਅਸੀਂ ਕਰਦੇ ਹਾਂ, ਉਹ ਕਰਮ ਆਪਣੀ ਛਾਪ ਸਾਡੀ ਬਿਰਤੀ ਤੇ ਛੱਡ ਕੇ ਜਾਂਦਾ ਹੈ ਤੇ ਸਾਡੀ ਉਹ ਬਿਰਤੀ ਸਾਡੇ ਭਵਿੱਖ ਦੇ ਕਰਮਾਂ ਨੂੰ ਪ੍ਰਭਾਵਿਤ ਕਰਦੀ ਹੈ। ਇਹ ਪ੍ਰਕਿਰਿਆ ਮਨੁੱਖ ਤੇ ਲਾਗੂ ਹੁੰਦੀ ਹੈ, ਪਰਮਾਤਮਾ ਤੇ ਨਹੀਂ। ਪਰਮਾਤਮਾ ਕਰਮਾਂ ਦੇ ਪ੍ਰਭਾਵ ਤੋਂ ਪਰੇ ਹੈ। ਜਾਤ ਅਜਾਤ ਅਜੋਨੀ ਸੰਭੋ, ਨਾ ਤਿਸ ਭਾਉ ਨਾ ਭਰਮਾ। ਨਾ ਤਾਂ ਉਸ ਪ੍ਰਭੂ ਦੀ ਕੋਈ ਜਾਤ ਹੈ, ਨਾ ਹੀ ਉਹ ਕਿਸੇ ਜੂਨ ਦੇ ਵਿੱਚ ਆਉਂਦਾ ਹੈ। ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਸੰਭੋ ਤੋਂ ਭਾਵ ਆਪਣੇ ਆਪ ਤੋਂ ਪ੍ਰਕਾਸ਼ ਹੋਣਾ। ਨਾ ਉਸ ਪਰਮਾਤਮਾ ਨੂੰ ਮੋਹ ਵਿਆਪਦਾ ਹੈ ਤੇ ਨਾ ਹੀ ਕੋਈ ਭਟਕਣਾ ਹੈ। ਨਾ ਤਿਸ ਭਾਉ ਨਾ ਭਰਮਾ।
ਸਾਚੇ ਸਚਿਆਰ ਵਿਟੋ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨਿਸ਼ਾਨ। ਰਹਾਉ।
ਗੁਰੂ ਸਾਹਿਬ ਕਹਿੰਦੇ, ਮੈਂ ਸਦਾ ਕੁਰਬਾਨ ਹਾਂ ਉਸ ਪਰਮਾਤਮਾ ਤੋਂ ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਸੱਚਾਈ ਦਾ ਸੋਮਾ ਹੈ। ਉਸ ਪਰਮਾਤਮਾ ਦਾ ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਕੋਈ ਚਿਹਨ ਚਿੱਕਰ ਹੈ। ਸੱਚੇ ਸ਼ਬਦ ਦੇ ਵਿੱਚ ਜੁੜਿਆਂ ਉਹਦਾ ਥਹੁ ਪਤਾ ਲੱਗਦਾ ਹੈ। ਅਸੀਂ ਪਰਮਾਤਮਾ ਨੂੰ ਸਮਝ ਨਹੀਂ ਸਕਦੇ, ਵੇਖ ਨਹੀਂ ਸਕਦੇ, ਛੋਹ ਨਹੀਂ ਸਕਦੇ, ਸੁਣ ਨਹੀਂ ਸਕਦੇ, ਉਹਦੇ ਤੱਕ ਪਹੁੰਚ ਨਹੀਂ ਸਕਦੇ, ਪਰ ਉਹਦੇ ਨਾਲ ਸਾਂਝ ਬਣਾ ਸਕਦੇ ਹਾਂ। ਉਹ ਸਾਂਝ ਬਣਦੀ ਹੈ ਗੁਰੂ ਦੇ ਸ਼ਬਦ ਰਾਹੀਂ। ਭਾਗਾਂ ਵਾਲੇ ਮਨੁੱਖਾਂ ਨੂੰ ਗੁਰੂ ਦਾ ਸ਼ਬਦ ਨਸੀਬ ਹੁੰਦਾ ਹੈ ਤੇ ਤੁਸੀਂ ਉਹਨਾਂ ਭਾਗਾਂ ਵਾਲਿਆਂ ਦੇ ਵਿੱਚੋਂ ਇੱਕ ਹੋ ਜਿਹੜੇ ਗੁਰੂ ਦੇ ਸ਼ਬਦ ਦੇ ਲੜ ਲੱਗੇ ਹੋ।
ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨਾ ਨਾਰੀ, ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ।
ਉਸ ਪਰਮਾਤਮਾ ਦਾ ਨਾ ਕੋਈ ਮਾਂ ਹੈ, ਨਾ ਪਿਓ ਹੈ, ਨਾ ਉਹਦਾ ਕੋਈ ਪੁੱਤਰ ਤੇ ਰਿਸ਼ਤੇਦਾਰ ਹੈ। ਪਰਮਾਤਮਾ ਨੂੰ ਕਾਮ ਵਾਸ਼ਨਾ ਨਹੀਂ ਫੁਰਦੀ ਤੇ ਉਹਦੀ ਕੋਈ ਵਹੁਟੀ ਵੀ ਨਹੀਂ, ਉਸ ਦੀ ਕੋਈ ਖਾਸ ਕੁੱਲ ਨਹੀਂ। ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਬੇਅੰਤ ਹੈ, ਪਰੇ ਤੋਂ ਪਰੇ ਹੈ। ਹੇ ਪ੍ਰਭੂ, ਸਭ ਥਾਂ ਤੇਰੀ ਹੀ ਜੋਤ ਪ੍ਰਕਾਸ਼ ਕਰ ਰਹੀ ਹੈ।
ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ, ਬਜਰ ਕਪਾਟ ਮੁਕਤੇ ਗੁਰਮਤੀ, ਨਿਰਭੈ ਤਾੜੀ ਲਾਈ।
ਹਰੇਕ ਸਰੀਰ ਦੇ ਅੰਦਰ ਪਰਮਾਤਮਾ ਗੁਪਤ ਹੋ ਕੇ ਬੈਠਾ ਹੋਇਆ ਹੈ। ਹਰੇਕ ਘਟ ਵਿੱਚ, ਹਰ ਥਾਂ ਵਿੱਚ ਉਹਦੀ ਜੋਤ ਹੈ, ਪਰ ਮਾਇਆ ਦੇ ਮੋਹ ਦੇ ਕਰੜੇ ਕਵਾੜ ਲੱਗੇ ਹੋਣ ਕਰਕੇ ਜੀਵ ਨੂੰ ਇਹ ਸਮਝ ਨਹੀਂ ਆਉਂਦੀ।
ਸਾਡੀ ਮੱਤ ਦੇ ਉੱਤੇ, ਸਾਡੀ ਅਕਲ ਦੇ ਉੱਤੇ ਮਾਇਆ ਦੇ ਮੋਹ ਨੇ ਪਰਦਾ ਪਾਇਆ ਹੋਇਆ, ਤਕੜੇ ਦਰਵਾਜ਼ੇ ਮਾਰੇ ਹੋਏ ਹੈ। ਇਸ ਕਰਕੇ ਇਸ ਗੱਲ ਦੀ ਸਾਨੂੰ ਸਮਝ ਨਹੀਂ ਆ ਪਾਉਂਦੀ ਕਿ ਪ੍ਰਮਾਤਮਾ ਹਰੇਕ ਸਰੀਰ ਦੇ ਵਿੱਚ ਲੁਕਿਆ ਬੈਠਾ ਹੈ ਤੇ ਉਹਨਾਂ ਦਰਵਾਜ਼ਿਆਂ ਨੂੰ ਖੋਲ੍ਹਣ ਦਾ ਇੱਕੋ ਹੀ ਤਰੀਕਾ ਹੈ ਕਿ ਅਸੀਂ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਮੱਤ ਤੇ ਤੁਰੀਏ। ਬਜਰ ਕਪਾਟ ਮੁਕਤੇ ਗੁਰਮਤੀ, ਗੁਰੂ ਦੀ ਮੱਤ ਤੇ ਤੁਰਿਆਂ ਇਹਨਾਂ ਕਰੜੇ ਕਵਾੜਾਂ ਨੂੰ ਖੋਲ੍ਹਿਆ ਜਾ ਸਕਦਾ ਹੈ। ਤੇ ਇਹ ਸਮਝ ਆ ਜਾਂਦੀ ਹੈ ਕਿ ਹਰੇਕ ਜੀਵ ਦੇ ਵਿੱਚ ਵਿਆਪਕ ਹੁੰਦਿਆਂ ਹੋਇਆਂ ਵੀ ਪ੍ਰਭੂ ਨਿਡਰ ਅਵਸਥਾ 'ਚ ਟਿਕਿਆ ਬੈਠਾ ਹੈ।
ਜੰਤ ਉਪਾਏ ਕਾਲ ਸਿਰ ਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵੈ, ਛੁਟੈ ਸ਼ਬਦ ਕਮਾਈ।
ਜੰਤ ਉਪਾਏ ਕਾਲ ਸਿਰ ਜੰਤਾਂ, ਸਾਰੀ ਸ੍ਰਿਸ਼ਟੀ ਦੇ ਜੀਵ ਉਸ ਪਰਮਾਤਮਾ ਨੇ ਪੈਦਾ ਕੀਤੇ ਤੇ ਪੈਦਾ ਕਰਕੇ ਉਹਨਾਂ ਦੇ ਸਿਰ ਦੇ ਉੱਤੇ ਮੌਤ ਬਿਠਾ ਦਿੱਤੀ। ਪੈਦਾ ਕਰਕੇ ਉਹਨਾਂ ਦੀ ਮੌਤ ਨਿਸ਼ਚਿਤ ਕਰਤੀ ਕਿ ਤੂੰ ਪੈਦਾ ਹੋਇਆ, ਤੂੰ ਨਸ਼ਟ ਵੀ ਹੋ ਜਾਣਾ। ਸਭ ਜੀਵਾਂ ਦੀ ਜੀਵਨ ਜੁਗਤ ਪ੍ਰਭੂ ਨੇ ਆਪਣੇ ਵਸ ਵਿੱਚ ਰੱਖੀ ਹੋਈ ਹੈ। ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਨਾਮ ਪਦਾਰਥ ਹਾਸਲ ਕਰਦੇ ਹਨ, ਉਹ ਗੁਰ ਸ਼ਬਦ ਨੂੰ ਕਮਾ ਕੇ, ਕਮਾ ਕੇ ਤੋਂ ਭਾਵ ਆਪਣੇ ਜੀਵਨ ਨੂੰ ਗੁਰੂ ਦੇ ਸ਼ਬਦ ਅਨੁਸਾਰ ਢਾਲ ਕੇ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਹੈ। ਛੁੱਟੈ ਸ਼ਬਦ ਕਮਾਈ।
ਸੂਚੈ ਭਾਂਡੈ ਸਾਚ ਸਮਾਵੈ, ਵਿਰਲੈ ਸੂਚਾ ਚਾਰੀ। ਤੰਤੈ ਕੋ ਪਰਮ ਤੰਤ ਮਿਲਾਇਆ, ਨਾਨਕ ਸ਼ਰਨ ਤੁਮਾਰੀ।
ਸੂਚੈ ਭਾਂਡੈ ਤੋਂ ਭਾਵ ਪਵਿੱਤਰ ਹਿਰਦਾ। ਸੂਚੈ ਭਾਂਡੈ ਸਾਚ ਸਮਾਵੈ, ਵਿਰਲੈ ਸੂਚਾ ਚਾਰੀ। ਪਵਿੱਤਰ ਹਿਰਦੇ 'ਚ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਟਿਕ ਸਕਦਾ ਹੈ, ਪਰ ਸੁੱਚੇ ਆਚਰਣ ਵਾਲੇ, ਪਵਿੱਤਰ ਹਿਰਦੇ ਵਾਲੇ ਕੋਈ ਵਿਰਲੇ ਹੀ ਹੁੰਦੇ ਹੈ। ਗੁਰੂ ਆਪਣੇ ਸ਼ਬਦ ਦੇ ਰਾਹੀਂ ਹਿਰਦਾ ਪਵਿੱਤਰ ਕਰਕੇ ਜੀਵ ਨੂੰ ਪ੍ਰਮਾਤਮਾ ਮਿਲਾਂਦਾ ਹੈ। ਹੇ ਨਾਨਕ, ਅਰਦਾਸ ਕਰ, ਹੇ ਪ੍ਰਭੂ ਮੈਂ ਤੇਰੀ ਸ਼ਰਨ ਹਾਂ, ਮੈਨੂੰ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖ।
ਸੋਰਠ ਮਹਿਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਕਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ।
ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਹੈ, ਜਿਉ ਮੀਨਾ ਬਿਨ ਪਾਣੀਐ ਤਿਉ ਸਾਕਤ ਮਰੈ ਪਿਆਸ। ਸਾਕਤ ਕੌਣ ਹੁੰਦਾ?
ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਹੋਵੇ। ਤੇ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਮਤਲਬ ਕਿ ਮਾਇਆ ਦੇ ਨਾਲ ਜੁੜਿਆ ਹੋਇਆ। ਜਿਵੇਂ ਮੱਛੀ ਪਾਣੀ ਬਿਨਾਂ ਤੜਫਦੀ ਹੈ, ਉਸੇ ਪ੍ਰਕਾਰ ਹੀ ਮਾਇਆ ਵੇੜਿਆ ਜੀਵ, ਯਾਨੀ ਕਿ ਮਾਇਆ ਦੇ ਨਾਲ ਜੁੜਿਆ ਹੋਇਆ ਜੀਵ ਤ੍ਰਿਸ਼ਨਾ ਦੇ ਅਧੀਨ ਰਹਿ ਕੇ ਦੁਖੀ ਹੁੰਦਾ ਹੈ। ਹੁਣ ਮੱਛੀ ਦੇ ਲਈ ਤਾਂ ਪਾਣੀ ਸਰੀਰਕ ਜ਼ਰੂਰਤ ਹੈ, ਜਿਵੇਂ ਕਿ ਸਾਡੇ ਲਈ ਆਕਸੀਜਨ ਤੇ ਭੋਜਨ ਸਰੀਰਕ ਜ਼ਰੂਰਤਾਂ ਨੇ। ਜੇ ਸਾਨੂੰ ਆਕਸੀਜਨ ਨਾ ਮਿਲੇ, ਸਰੀਰਕ ਤੌਰ ਤੇ ਅਸੀਂ ਤੜਫਾਂਗੇ। ਮੱਛੀ ਦੇ ਲਈ ਪਾਣੀ ਆਕਸੀਜਨ ਹੈ, ਜੇ ਉਹਨੂੰ ਪਾਣੀ ਨਹੀਂ ਮਿਲੂਗਾ ਉਹ ਸਰੀਰਕ ਤੌਰ ਤੇ ਤੜਫਦੀ ਹੈ। ਪਰ ਜਿਹੜਾ ਮਨੁੱਖ ਮਾਇਆ ਦੇ ਵਿੱਚ ਰੁੱਝ ਗਿਆ, ਮਾਇਆ ਦੇ ਮੋਹ ਜਾਲ ਦੇ ਵਿੱਚ ਫਸ ਗਿਆ, ਉਹ ਮਾਨਸਿਕ ਤੌਰ ਤੇ ਤੜਪਦਾ ਹੈ। ਹਾਲਾਂਕਿ ਪਾਣੀ ਮੱਛੀ ਦੇ ਲਈ ਸਰੀਰਕ ਜ਼ਰੂਰਤ ਹੈ, ਪਰ ਇੱਕ ਗੱਲ ਤੇ ਆਪਾਂ ਇਸ ਤੋਂ ਸਿੱਖੀਏ ਨਾ ਕਿ ਉਹਨੂੰ ਆਸ-ਪਾਸ ਬਹੁਤ ਸਾਰਾ ਪਾਣੀ ਚਾਹੀਦਾ ਹੈ, ਵਰਤਣਾ ਬੇਸ਼ੱਕ ਉਹਨੇ ਥੋੜ੍ਹਾ ਹੀ ਹੈ। ਉਹਨੇ ਪਾਣੀ ਦੀ ਘੁੱਟ ਭਰਨੀ ਹੈ, ਉਹਦੇ 'ਚੋਂ ਆਕਸੀਜਨ ਵਰਤ ਲੈਣੀ ਹੈ, ਕਾਰਬਨ ਡਾਈਆਕਸਾਈਡ ਉਹਦੇ 'ਚ ਮਿਲਾ ਦੇਣੀ ਹੈ ਤੇ ਉਸ ਪਾਣੀ ਨੂੰ ਵਾਪਸ ਛੱਡ ਦੇਣਾ। ਵਰਤਣਾ ਉਹਨੇ ਥੋੜ੍ਹਾ ਹੀ ਹੈ, ਪਰ ਉਹਨੂੰ ਆਸ-ਪਾਸ ਬਹੁਤ ਸਾਰਾ ਪਾਣੀ ਚਾਹੀਦਾ ਹੈ। ਹੁਣ ਮਨੁੱਖ ਦੀ ਜੇ ਆਪਾਂ ਗੱਲ ਕਰ ਲਈਏ, ਜ਼ਰੂਰਤਾਂ ਜਿਹੜੀਆਂ ਇਹਦੀਆਂ ਮੁੱਢਲੀਆਂ ਜ਼ਰੂਰਤਾਂ ਨੇ ਉਹ ਬਹੁਤ ਥੋੜ੍ਹੀਆਂ ਨੇ, ਬਹੁਤ ਥੋੜ੍ਹੇ ਦੇ ਵਿੱਚ ਉਹਨਾਂ ਨੂੰ ਪੂਰਾ ਕੀਤਾ ਜਾ ਸਕਦਾ ਹੈ। ਪਰ ਇਹਨੇ ਬਿਰਤੀ ਇੱਦਾਂ ਦੀ ਬਣਾ ਲਈ ਹੈ ਕਿ ਮੈਨੂੰ ਬਹੁਤ ਸਾਰਾ ਧਨ ਪਦਾਰਥ ਦੌਲਤ ਚਾਹੀਦੀ ਹੈ, ਵਰਤਣੀ ਨਹੀਂ ਹੈ, ਚਾਹ ਕੇ ਵੀ ਨਹੀਂ ਵਰਤ ਸਕਦਾ ਸਾਰੀ ਨੂੰ, ਬਸ ਚਾਹੀਦੀ ਹੈ। ਜਿੰਨੀ ਹੈ ਓਨੇ 'ਚ ਸਬਰ ਵੀ ਨਹੀਂ, ਹਾਲਾਂਕਿ ਜਿੰਨੀ ਹੈ ਓਨੀ ਵੀ ਲੋੜ ਤੋਂ ਵਧੇਰੇ ਹੈ, ਪਰ ਓਨੇ ਦੇ ਵਿੱਚ ਸਬਰ ਨਹੀਂ, ਤ੍ਰਿਸ਼ਨਾ ਦੇ ਅਧੀਨ ਹੈ, ਹੋਰ ਵਧੇਰੇ ਇਕੱਠੀ ਕਰਨ ਦੀ ਲਾਲਸਾ ਹੈ, ਇਸੇ ਕਰਕੇ ਤੜਫਦਾ ਰਹਿੰਦਾ। ਜਿਉ ਮੀਨਾ ਬਿਨ ਪਾਣੀਐ ਤਿਉ ਸਾਕਤ ਮਰੈ ਪਿਆਸ, ਤਿਉ ਹਰ ਬਿਨ ਮਰੀਐ ਰੇ ਮਨਾ ਜੋ ਬਿਰਥਾ ਜਾਵੈ ਸਾਸ। ਹੇ ਮੇਰੇ ਮਨ, ਜਿਵੇਂ ਤੂੰ ਮਾਇਆ ਦੀ ਤ੍ਰਿਸ਼ਨਾ ਦੇ ਅਧੀਨ ਹੋ ਕੇ ਤੜਫਦਾ ਹੈ, ਸਿਮਰਨ ਤੋਂ ਬਿਨਾਂ ਜਿਹੜਾ ਵੀ ਸਵਾਸ ਖਾਲੀ ਜਾਂਦਾ ਹੈ ਉਸ ਵਿੱਚ ਵੀ ਦੁਖੀ ਹੋ ਹੋ ਕੇ ਆਤਮਿਕ ਮੌਤੇ ਮਰੀਦਾ ਹੈ। ਜਿਹੜੀ ਸਾਡੀ ਮਾਨਸਿਕ ਤੜਫਣ ਹੈ ਉਹਨੂੰ ਅਸੀਂ ਮਹਿਸੂਸ ਕਰ ਪਾਉਂਦੇ ਹਾਂ, ਪਰ ਜਿਹੜੀ ਆਤਮਿਕ ਮੌਤ ਹੈ, ਜਿਹੜੀ ਸਿਮਰਨ ਤੋਂ ਵਾਂਝੇ ਰਹਿ ਕੇ ਅਸੀਂ ਹਰ ਵਕਤ ਸਹੇੜ ਰੱਖੀ ਹੈ, ਉਹ ਸਾਨੂੰ ਮਹਿਸੂਸ ਨਹੀਂ ਹੁੰਦੀ, ਨਾ ਸਰੀਰਕ ਤੌਰ 'ਤੇ ਨਾ ਮਾਨਸਿਕ ਤੌਰ 'ਤੇ। ਪਰ ਇੰਨਾ ਸਮਝ ਲਈਏ ਕਿ ਸਾਡੀਆਂ ਸਾਰੀਆਂ ਹੀ ਮਾਨਸਿਕ ਤੜਫਨਾਵਾਂ ਜਿਹੜੀਆਂ ਨੇ, ਮਾਨਸਿਕ ਤੌਰ 'ਤੇ ਅਸੀਂ ਜਿਨ੍ਹਾਂ ਵੀ ਗੱਲਾਂ ਕਰਕੇ ਤੇ ਜਿੰਨਾ ਕੁ ਵੀ ਤੜਫਦੇ ਹਾਂ, ਉਹ ਇਸੇ ਕਰਕੇ ਆ ਕਿ ਆਤਮਿਕ ਮੌਤੇ ਅਸੀਂ ਮਰੇ ਹੋਏ ਹਾਂ, ਪਰਮਾਤਮਾ ਦੇ ਸਿਮਰਨ ਤੋਂ ਅਸੀਂ ਵਾਂਝੇ ਹਾਂ। ਮਨ ਰੇ RAM ਨਾਮ ਜਸ ਲੇ, ਬਿਨ ਗੁਰ ਇਹ ਰਸ ਕਿਉ ਲਹੋ, ਗੁਰ ਮੇਲੈ ਹਰ ਦੇ। ਰਹਾਉ।
ਹੇ ਮੇਰੇ ਮਨ, ਪ੍ਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰ, ਪਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਆਨੰਦ ਨਹੀਂ ਮਿਲ ਸਕਦਾ। ਪ੍ਰਭੂ ਮਿਹਰ ਕਰਕੇ ਜਿਸ ਨੂੰ ਗੁਰੂ ਮਿਲਾਂਦਾ ਹੈ, ਉਸ ਨੂੰ ਇਹ ਰਸ ਦਿੰਦਾ ਹੈ।
ਸੰਤ ਜਨਾ ਮਿਲ ਸੰਗਤੀ, ਗੁਰਮੁਖ ਤੀਰਥ ਹੋਏ। 68 ਤੀਰਥ ਮਝਨਾ, ਗੁਰ ਦਰਸ਼ ਪ੍ਰਾਪਤ ਹੋਏ।
ਹੇ ਮਨ, ਸੰਤ ਜਨਾਂ ਦੀ ਸੰਗਤ ਵਿੱਚ ਮਿਲ, ਸਤਸੰਗ ਵਿੱਚ ਰਹਿ ਕੇ ਗੁਰੂ ਦੇ ਸਨਮੁਖ ਰਹਿਣਾ ਹੀ ਅਸਲ ਤੀਰਥ ਇਸ਼ਨਾਨ ਹੈ। ਜਿਸ ਮਨੁੱਖ ਨੂੰ ਗੁਰੂ ਦਾ ਦਰਸ਼ਨ ਹੋ ਜਾਂਦਾ ਹੈ, ਉਸ ਨੂੰ 68 ਤੀਰਥਾਂ ਦਾ ਇਸ਼ਨਾਨ ਪ੍ਰਾਪਤ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਤੀਰਥ ਇਸ਼ਨਾਨ ਨੂੰ ਭੰਡਿਆ ਨਹੀਂ, ਜਿਵੇਂ ਕਿ ਅਕਸਰ ਹੀ ਕਿਹਾ ਜਾਂਦਾ ਹੈ। ਗੁਰੂ ਸਾਹਿਬ ਸਿਰਫ ਇਹ ਦੱਸਦੇ ਨੇ ਕਿ ਤੀਰਥ ਇਸ਼ਨਾਨਾਂ ਤੇ ਜਾਵੋ, ਉਹਨਾਂ ਅਸਥਾਨਾਂ ਤੇ ਜਾਵੋ, ਤਾਂ ਸਿਰਫ ਪਾਣੀ ਦੇ ਵਿੱਚ ਆਪਣੇ ਸਰੀਰ ਨੂੰ ਧੋ ਕੇ ਨਾ ਮੁੜ ਆਵੋ। ਉਹਨਾਂ ਅਸਥਾਨਾਂ ਤੇ ਤੁਹਾਨੂੰ ਪ੍ਰਮਾਤਮਾ ਦੇ ਭਗਤ ਮਿਲਣਗੇ। ਕਈ ਅਖੌਤੀ ਵੀ ਹੋਣਗੇ, ਪਰ ਕਈ ਸੱਚੇ ਭਗਤ ਵੀ ਮਿਲਣਗੇ। ਉਹਨਾਂ ਦੇ ਨਾਲ ਜੁੜਿਓ ਜ਼ਰੂਰ, ਉਹਨਾਂ ਤੋਂ ਸਿੱਖਿਆ ਲਿਓ ਜ਼ਰੂਰ। ਸਿੱਖ ਧਰਮ ਦੇ ਵਿੱਚ ਗੱਲ ਕਰ ਲਈਏ ਤਾਂ ਸ਼੍ਰੀ ਹਰਿਮੰਦਰ ਸਾਹਿਬ ਇੱਕ ਪ੍ਰਮੁੱਖ ਅਸਥਾਨ ਹੈ, ਜਿੱਥੇ ਬੜੀ ਸ਼ਰਧਾ ਦੇ ਨਾਲ ਲੋਕ ਜਾਂਦੇ ਨੇ। ਅਸੀਂ ਉੱਥੇ ਜਾਣ ਵਾਲੇ ਇਹ ਯਾਦ ਰੱਖੀਏ ਕਿ ਸਿਰਫ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਨਾ ਮੁੜ ਆਈਏ, ਸਿਰਫ ਉੱਥੇ ਫੋਟੋਆਂ ਖਿਚਾ ਕੇ ਨਾ ਮੁੜ ਆਈਏ, ਉੱਥੋਂ ਦੇ ਮਾਹੌਲ ਨੂੰ ਮਾਣੀਏ, ਜੋ ਨਿਰੰਤਰ ਗੁਰਬਾਣੀ ਦੇ ਪ੍ਰਭਾਵ ਸਦਕਾ ਇੱਕ ਸ਼ਾਂਤੀਪੂਰਵਕ ਮਾਹੌਲ ਉੱਥੇ ਬਣਿਆ ਹੁੰਦਾ, ਉਹਦੀ ਛਾਪ ਆਪਣੇ ਮਨ ਦੇ ਉੱਤੇ ਛਪਾ ਕੇ ਲੈ ਕੇ ਆਈਏ। ਉੱਥੇ ਤੁਰਦੇ ਫਿਰਦਿਆਂ, ਕਤਾਰ ਦੇ ਵਿੱਚ ਖੜ੍ਹਿਆਂ ਜੋ ਗੁਰਬਾਣੀ ਸਾਡੇ ਕੰਨੀਂ ਪੈ ਰਹੀ ਹੈ, ਉਹਨੂੰ ਬਕਾਇਦਾ ਸੁਣੀਏ, ਮਨ ਦੇ ਵਿੱਚ ਉਹਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇਹ ਨਾ ਹੋਵੇ ਕਿ ਮੱਥਾ ਟੇਕਣ ਦੇ ਲਈ ਕਤਾਰ 'ਚ ਤਾਂ ਅਸੀਂ ਖੜ੍ਹੇ ਹਾਂ, ਪਰ ਖੜ੍ਹਿਆਂ ਹੋਇਆਂ ਨੇ ਧਿਆਨ ਸਾਰਾ ਫੋਨ 'ਚ ਲਾ ਰੱਖਿਆ, ਸੋਸ਼ਲ ਮੀਡੀਆ 'ਤੇ ਲਾ ਰੱਖਿਆ। ਧਿਆਨ ਸਾਡਾ ਚੱਲਦੀ ਹੋਈ ਗੁਰਬਾਣੀ 'ਤੇ ਕੇਂਦਰਿਤ ਹੋਣਾ ਚਾਹੀਦਾ, ਫੇਰ ਹੀ ਲਾਹਾ ਹੈ ਉਹਨਾਂ ਅਸਥਾਨਾਂ 'ਤੇ ਜਾਣ ਦਾ।
ਜਿਉ ਜੋਗੀ ਜਤ ਬਾਹਰਾ, ਤਪ ਨਾਹੀ ਸਤ ਸੰਤੋਖ। ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ।
ਜਿਸ ਨੇ ਆਪਣੇ ਇੰਦਰੀਆਂ ਨੂੰ ਵਸ 'ਚ ਨਹੀਂ ਕੀਤਾ, ਉਹ ਜੋਗੀ ਨਿਸਫਲ ਹੈ। ਇੱਥੇ ਵੀ ਇਹ ਗੱਲ ਯਾਦ ਰੱਖੀਏ ਕਿ ਗੁਰੂ ਸਾਹਿਬ ਸਾਨੂੰ ਇੰਦਰੀਆਂ ਨੂੰ ਵਸ ਕਰਨ ਦੇ ਲਈ ਪ੍ਰੇਰਿਤ ਨਹੀਂ ਕਰ ਰਹੇ, ਗੁਰੂ ਸਾਹਿਬ ਸਾਨੂੰ ਜੋਗੀ ਬਣਨ ਦੇ ਲਈ ਪ੍ਰੇਰਿਤ ਨਹੀਂ ਕਰ ਰਹੇ, ਸਿਰਫ ਇੰਨਾ ਦੱਸ ਰਹੇ ਹੈ ਕਿ ਜੋਗੀ ਦੀ ਪਰਿਭਾਸ਼ਾ ਹੀ ਇਹ ਆ ਕਿ ਉਹ ਮਨੁੱਖ ਜਿਹਨੇ ਆਪਣੇ ਇੰਦਰੀਆਂ ਨੂੰ ਵਸ ਦੇ ਵਿੱਚ ਕਰ ਲਿਆ, ਤੇ ਜਿਹੜਾ ਨਹੀਂ ਕਰ ਪਾਇਆ ਉਹ ਆਪਣੇ ਆਪ ਨੂੰ ਜੋਗੀ ਨਹੀਂ ਅਖਵਾ ਸਕਦਾ, ਉਹ ਜੋਗੀ ਨਿਸਫਲ ਹੈ। ਇਸੇ ਪ੍ਰਕਾਰ ਹੀ ਜੇਕਰ ਸਾਡੇ ਅੰਦਰ ਸੰਤੋਖ ਹੀ ਨਹੀਂ, ਜੇ ਸਾਡਾ ਜੀਵਨ ਆਚਰਣ ਜਿਹੜਾ ਉਹ ਉੱਚਾ ਹੀ ਨਹੀਂ, ਤਾਂ ਫਿਰ ਭਾਵੇਂ ਅਸੀਂ ਜਿੰਨਾ ਮਰਜ਼ੀ ਤਪ ਕਰੀ ਚੱਲੀਏ, ਉਹ ਤਪ ਵਿਅਰਥ ਹੈ। ਹੋਰ ਕੀ ਵਿਅਰਥ ਹੈ? ਮਨੁੱਖਾ ਸਰੀਰ ਵਿਅਰਥ ਹੈ ਜੇ ਪ੍ਰਭੂ ਦਾ ਨਾਮ ਇਸ ਸਰੀਰ ਨੇ ਨਹੀਂ ਸਿਮਰਿਆ। ਨਾਮਹੀਣੇ ਮਨੁੱਖ ਦੇ ਅੰਦਰ ਵਿਕਾਰ ਹੀ ਵਿਕਾਰ ਹੈ, ਉਸ ਨੂੰ ਜਮਰਾਜ ਸਜ਼ਾ ਦਿੰਦਾ ਹੈ। ਹੁਣ ਇਹ ਵੀ ਚੇਤੇ ਰੱਖ ਲਈਏ ਕਿ ਵਿਕਾਰ ਤੇ ਸਾਡੇ ਸਭਨਾਂ ਦੇ ਅੰਦਰ ਹੀ ਹੈਗੇ, ਉਹਨਾਂ ਦੀ ਮੌਜੂਦਗੀ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਇੰਨਾ ਜ਼ਰੂਰ ਹੈ ਕਿ ਜਿਹੜਾ ਮਨੁੱਖ ਨਾਮ ਦੇ ਵਿੱਚ ਜੁੜ ਗਿਆ, ਗੁਰਬਾਣੀ 'ਚ ਜੁੜ ਗਿਆ, ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਹਾਂ, ਮੇਰੇ ਅੰਦਰ ਆਹ ਆਹ ਵਿਕਾਰ ਹੈਗੇ ਹੈ, ਐਸ ਐਸ ਵਕਤ ਮੇਰੇ ਇਹ ਵਿਕਾਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦੇ ਹੈ, ਤੇ ਉਸ ਵਕਤ ਤੇ ਉਹ ਬੰਦਾ ਸਿਰਫ ਉਹਨਾਂ ਨੂੰ ਰਿਕਗਨਾਈਜ਼ ਕਰਕੇ, ਸਿਰਫ ਉਹਨਾਂ ਨੂੰ ਜਾਣ ਕੇ ਉਹਨਾਂ ਨੂੰ ਖਤਮ ਕਰ ਸਕਦਾ ਹੈ। ਵਿਕਾਰਾਂ ਦੇ ਨਾਲ ਲੜਨ ਦੀ ਲੋੜ ਨਹੀਂ ਪੈਂਦੀ। ਇਹ ਕਹਿ ਲਓ ਕਿ ਉਹਨਾਂ ਦੀ ਤਾਕਤ ਹੀ ਇਹ ਹੈ ਕਿ ਉਹ ਗੁੱਝੇ ਵਾਰ ਕਰਦੇ ਆ, ਲੁੱਕ ਕੇ ਵਾਰ ਕਰਦੇ ਆ। ਤੇ ਜਦੋਂ ਅਸੀਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਆਪਣੇ ਆਪ ਦਾ ਗਿਆਨ ਸਾਨੂੰ ਹੋਣ ਲੱਗਦਾ ਹੈ, ਤਾਂ ਉਹ ਵਿਕਾਰ ਲੁਕੇ ਨਹੀਂ ਰਹਿ ਪਾਉਂਦੇ। ਉਦੋਂ ਤੱਕ ਲੁਕੇ ਆ ਜਦੋਂ ਤੱਕ ਤੁਹਾਡੇ ਜਿਹੜੇ ਆਪਾਂ ਪਿਛਲੀਆਂ ਪੰਕਤੀਆਂ 'ਚ ਕਬਾੜਾਂ ਦੀ ਗੱਲ ਕੀਤੀ ਕਿ ਜਦੋਂ ਤੱਕ ਤੁਹਾਡੀ ਅਕਲ ਦੇ ਉੱਤੇ ਉਹ ਦਰਵਾਜ਼ੇ ਵੱਜੇ ਹੈ, ਉਦੋਂ ਤੱਕ ਤੁਹਾਡੇ ਅੰਦਰ ਉਹ ਵਿਕਾਰ ਲੁੱਕ ਕੇ ਬੈਠੇ ਹੈ। ਲੁੱਕ ਕੇ ਬੈਠੇ ਉਹ ਤੁਹਾਡੇ ਜੀਵਨ ਤੇ, ਤੁਹਾਡੀ ਮਾਨਸਿਕਤਾ ਤੇ ਵਾਰ ਕਰੀ ਜਾਂਦੇ ਹੈ। ਜਦੋਂ ਤੁਸੀਂ ਗੁਰੂ ਦੇ ਲੜ ਲੱਗ ਗਏ, ਗੁਰਬਾਣੀ ਲੜ ਲੱਗ ਗਏ, ਤੁਹਾਡੇ ਬਜਰ ਕਪਾਟ ਜਿਹੜੇ ਆ ਉਹ ਖੁੱਲ੍ਹ ਗਏ, ਅਕਲ ਦੇ ਦਰਵਾਜ਼ੇ ਖੁੱਲ੍ਹ ਗਏ, ਆਪਣੇ ਆਪ ਦਾ ਗਿਆਨ ਹੋ ਗਿਆ, ਤਾਂ ਉਹ ਵਿਕਾਰ ਜਿਹੜੇ ਆ ਕਹਿ ਲਓ ਨੰਗੇ ਹੋ ਜਾਂਦੇ ਆ, ਸਾਹਮਣੇ ਆ ਜਾਂਦੇ ਆ। ਸਾਹਮਣੇ ਆਉਂਦਿਆਂ ਹੀ ਉਹਨਾਂ ਦੀ ਵੱਡੀ ਜਿਹੜੀ ਤਾਕਤ ਆ ਉਹ ਖੁੱਸ ਜਾਂਦੀ ਹੈ। ਉਹ ਤਾਕਤ ਹੈਗੀ ਹੈ ਕਿ ਉਹ ਲੁੱਕ ਕੇ ਵਾਰ ਕਰਦੇ ਆ। ਹੁਣ ਜਦੋਂ ਸਾਹਮਣੇ ਆ ਗਏ, ਲੁਕੇ ਤਾਂ ਰਹਿ ਨਹੀਂ ਗਏ, ਉਹਨਾਂ ਦੀ ਉਹ ਤਾਕਤ ਖੁੱਸ ਗਈ, ਉਹਨਾਂ ਵਿਕਾਰਾਂ ਦਾ ਤੁਹਾਡੇ ਜੀਵਨ ਦੇ ਉੱਤੇ ਅਸਰ ਖਤਮ ਹੋ ਗਿਆ। ਹੈਗੇ ਹਾਲੇ ਵੀ ਨੇ, ਅੰਦਰ ਹੀ ਨੇ, ਪਰ ਤੁਹਾਡੇ ਜੀਵਨ ਤੇ ਉਹਨਾਂ ਵਿਕਾਰਾਂ ਦਾ ਹੁਣ ਕੋਈ ਅਸਰ ਨਹੀਂ। ਪਰ ਜਿਹੜੇ ਨਾਮ ਤੋਂ ਸੱਖਣੇ ਆ, ਤਿਉ ਨਾਮੈ ਬਿਨ ਦੇਹੁਰੀ ਜਮ ਮਾਰੈ ਅੰਤਰ ਦੋਖ।
ਨਾਮ ਤੋਂ ਜਿਹੜੇ ਸੱਖਣੇ ਹੈ, ਉਹਨਾਂ ਦੇ ਅੰਦਰ ਉਹ ਵਿਕਾਰ ਬੈਠੇ ਆ ਲੁੱਕ ਕੇ, ਆਪਣੇ ਵਾਰ ਉਹ ਕਰੀ ਜਾਂਦੇ ਆ, ਉਹਨਾਂ ਦੀ ਮਾਨਸਿਕਤਾ ਦੇ ਉੱਤੇ ਛਾਪਾਂ ਛੱਡੀ ਜਾਂਦੇ ਆ। ਉਹਨਾਂ ਵਿਕਾਰਾਂ ਦੇ ਅਧੀਨ ਮਨੁੱਖ ਐਸੇ ਐਸੇ ਕੰਮ ਕਰ ਬਹਿੰਦਾ ਜਿਨ੍ਹਾਂ ਦਾ ਫਿਰ ਉਹਨੂੰ ਪਛਤਾਵਾ ਹੁੰਦਾ। ਉਹ ਪਛਤਾਵਾ ਹੀ ਜਮ ਦੀ ਸਜ਼ਾ ਹੈ।
ਸਾਕਤ ਪ੍ਰੇਮ ਨ ਪਾਈਐ, ਹਰ ਪਾਈਐ ਸਤਿਗੁਰ ਭਾਏ। ਸੁਖ ਦੁਖ ਦਾਤਾ ਗੁਰ ਮਿਲੈ, ਕਹੋ ਨਾਨਕ ਸਿਫਤ ਸਮਾਏ।
ਪ੍ਰਭੂ ਚਰਨਾਂ ਦਾ ਪਿਆਰ ਮਾਇਆ ਵਿਹੜੇ ਬੰਦਿਆਂ ਤੋਂ ਨਹੀਂ ਮਿਲਦਾ। ਸਾਕਤ ਪ੍ਰੇਮ ਨਾ ਪਾਈਐ, ਜਿਹੜੇ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਹੈ, ਉਹਨਾਂ ਦੀ ਸੰਗਤ ਦੇ ਵਿੱਚ ਜੇ ਅਸੀਂ ਜੁੜੇ ਰਹੀਏ ਤਾਂ ਪ੍ਰਮਾਤਮਾ ਦੇ ਨਾਲ ਸਾਡਾ ਪ੍ਰੇਮ ਨਹੀਂ ਪੈ ਸਕਦਾ। ਹਰ ਪਾਈਐ ਸਤਿਗੁਰ ਭਾਏ, ਗੁਰੂ ਨਾਲ ਪਿਆਰ ਪਾਇਆਂ ਹੀ ਪ੍ਰਮਾਤਮਾ ਮਿਲਦਾ ਹੈ। ਨਾਨਕ ਆਖੋ, ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਸ ਨੂੰ ਸੁੱਖਾਂ ਦੁੱਖਾਂ ਦਾ ਦੇਣ ਵਾਲਾ ਰੱਬ ਮਿਲ ਪੈਂਦਾ ਹੈ। ਉਹ ਸਦਾ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਲੀਨ ਰਹਿੰਦਾ ਹੈ।
ਸੋਰਠ ਮਹਿਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ।
ਹੇ ਪ੍ਰਭੂ ਜੀ, ਤੂੰ ਸਾਨੂੰ ਸਭ ਪਦਾਰਥ ਦੇਣ ਵਾਲਾ ਹੈ। ਦਾਤਾਂ ਦੇਣ ਦੇ ਵਿੱਚ ਤੂੰ ਕਦੇ ਖੁੰਝਦਾ ਨਹੀਂ। ਅਸੀਂ ਤੇਰੇ ਦਰ ਦੇ ਮੰਗਤੇ ਆਂ। ਕਹਿੰਦੇ ਮੈਂ ਤੇਥੋਂ ਕਿਹੜੀ ਸ਼ੈ ਮੰਗਾਂ? ਕੋਈ ਵੀ ਸ਼ੈ ਸਦਾ ਟਿਕੀ ਰਹਿਣ ਵਾਲੀ ਨਹੀਂ। ਹਾਂ, ਤੇਰਾ ਨਾਮ ਸਦਾ ਥਿਰ ਰਹਿਣ ਵਾਲਾ ਹੈ। ਹੇ ਹਰੀ, ਮੈਨੂੰ ਆਪਣਾ ਨਾਮ ਦੇ, ਮੈਂ ਤੇਰੇ ਨਾਮ ਨੂੰ ਪਿਆਰ ਕਰ ਸਕਾਂ। ਇਹ ਗੱਲ ਵੀ ਚੇਤੇ ਰੱਖੀਏ, ਅੱਗੇ ਤੋਂ ਪ੍ਰਭੂ ਦੇ ਅੱਗੇ ਕਦੇ ਵੀ ਕੋਈ ਅਰਦਾਸ ਕਰਕੇ ਕੁਝ ਮੰਗਣਾ ਹੋਵੇ ਤੇ ਉਹਦਾ ਨਾਮ ਮੰਗੀਏ, ਨਾਸਵੰਤੀ ਚੀਜ਼ਾਂ ਨਾ ਮੰਗੀਏ। ਕੋਈ ਵੀ ਐਸੀ ਚੀਜ਼ ਨਾ ਮੰਗੀਏ ਜਿਹੜੀ ਨਾਸਵੰਤ ਹੋਵੇ। ਮੰਗੀਏ ਤੇ ਉਹਦਾ ਨਾਮ ਮੰਗੀਏ, ਨਾਮ ਦੀ ਦਾਤ ਮੰਗੀਏ ਜੋ ਸਦਾ ਕਾਇਮ ਰਹਿਣ ਵਾਲਾ ਹੈ।
ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ। ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਰਹਾਉ।
ਪ੍ਰਮਾਤਮਾ ਹਰੇਕ ਸਰੀਰ ਦੇ ਵਿੱਚ ਵਿਆਪਕ ਹੈ, ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਹਰ ਥਾਂ ਮੌਜੂਦ ਹੈ, ਪਰ ਲੁਕਿਆ ਹੋਇਆ। ਹੇ ਮਨ, ਗੁਰੂ ਦੇ ਸ਼ਬਦ ਦੇ ਰਾਹੀਂ ਉਹਨੂੰ ਵੇਖ।
ਮਰਤ ਪਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਸੋ ਬ੍ਰਹਮ ਅਜੂਨੀ ਹੈ ਪੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ।
ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਨੇ, ਸਤਿਗੁਰੂ ਨੇ ਕਿਰਪਾ ਕੀਤੀ, ਉਸ ਨੂੰ ਸਤਿਗੁਰੂ ਨੇ ਧਰਤੀ, ਆਕਾਸ਼, ਪਤਾਲ, ਸਾਰਾ ਜਗਤ ਹੀ ਉਸ ਪਰਮਾਤਮਾ ਦੀ ਹੋਂਦ ਦੇ ਨਾਲ ਭਰਪੂਰ ਦਿਖਾ ਦਿੱਤਾ। ਉਹ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਹੁਣ ਵੀ ਮੌਜੂਦ ਹੈ, ਅਗਾਂਹ ਵੀ ਮੌਜੂਦ ਰਹੇਗਾ। ਬਸ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਦਾ ਵੇਖੋ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ। ਇਹ ਭਾਗਹੀਨ ਜਗਤ ਜਿਹੜਾ ਹੈ, ਇਹ ਜਨਮ ਮਰਨ ਦਾ ਗੇੜ ਸਹੇੜ ਬੈਠਾ ਹੈ, ਕਿਉਂਕਿ ਇਹਨੇ ਮਾਇਆ ਦੇ ਮੋਹ 'ਚ ਪੈ ਕੇ ਪ੍ਰਮਾਤਮਾ ਦੀ ਭਗਤੀ ਭੁਲਾ ਦਿੱਤੀ ਹੈ। ਸ਼ੁਰੂਆਤ ਹੁੰਦੀ ਹੈ ਮਾਇਆ ਦੇ ਮੋਹ ਦੇ ਵਿੱਚ ਪੈਣ ਤੋਂ। ਜਿਵੇਂ ਆਪਾਂ, ਮੇਰਾ ਖਿਆਲ ਹੈ ਪਿਛਲੇ ਅੰਗ ਦੀ ਗੁਰਬਾਣੀ ਦੀ ਵਿਆਖਿਆ 'ਚ ਗੱਲ ਕੀਤੀ ਸੀ ਕਿ ਪੈਸਾ ਕਮਾਉਣ ਦੇ ਵਿੱਚ ਕੋਈ ਬੁਰਾਈ ਨਹੀਂ, ਪਰ ਜਦੋਂ ਤੁਸੀਂ ਥੋੜ੍ਹਾ ਜਿਹਾ ਪੈਸਾ ਆਉਂਦੇ ਹੀ ਆਪਣੇ ਜੀਵਨ ਪੱਧਰ ਨੂੰ ਬੜਾ ਉੱਚਾ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗ ਜਾਂਦੇ ਹੋ, ਉਦੋਂ ਤੁਸੀਂ ਇਸ ਮਾਇਆ ਦੇ ਜਾਲ 'ਚ ਫਸ ਜਾਂਦੇ ਹੋ। ਜੇ ਤੁਸੀਂ ਗਰੀਬੀ ਵੇਸ ਰੱਖੋ, ਆਪਣਾ ਜੀਵਨ ਪੱਧਰ ਬੜਾ ਹੀ ਨੀਵਾਂ ਰੱਖੋ, ਪਰ ਆਚਰਣ ਉੱਚਾ ਰੱਖੋ। ਜੀਵਨ ਪੱਧਰ ਨੀਵਾਂ ਰੱਖਣ ਤੋਂ ਭਾਵ ਹੈ ਕਿ ਹਰ ਨਵੀਂ ਚੀਜ਼ ਜਿਹੜੀ ਮਾਰਕੀਟ 'ਚ ਆਉਂਦੀ ਹੈ, ਉਹਨੂੰ ਖਰੀਦਣ ਦੀ ਤੁਹਾਡੇ 'ਚ ਤਾਂਘ ਨਾ ਹੋ ਜੇ। ਆਪਣੇ ਘਰ ਦੇ ਵਿੱਚ ਨਵੀਆਂ ਲਿਸ਼ਕਦੀਆਂ ਪੁਸ਼ਕਦੀਆਂ ਵੱਖ-ਵੱਖ ਢੰਗ ਤਰੀਕਿਆਂ ਦੀਆਂ ਚੀਜ਼ਾਂ ਵਸਤਾਂ ਰੱਖਣ ਦੀ ਤੁਹਾਡੇ 'ਚ ਤਾਂਘ ਨਾ ਹੋਵੇ। ਸਿਰਫ ਜ਼ਰੂਰਤਾਂ ਪੂਰੀਆਂ ਕਰਨ ਦੇ ਤੱਕ ਤੁਹਾਡਾ ਧਿਆਨ ਹੋਵੇ। ਬਦਲਦੇ ਫੈਸ਼ਨ ਦੇ ਨਾਲ ਨਵੇਂ ਤਰੀਕਿਆਂ ਦੇ ਕੱਪੜੇ ਪਾਉਣ ਦੀ ਲਾਲਸਾ ਤੁਹਾਡੇ ਅੰਦਰ ਨਾ ਹੋਵੇ, ਕਿਉਂਕਿ ਜਦੋਂ ਤੁਸੀਂ ਉਹ ਪਾਲ ਲਈ, ਫੈਸ਼ਨ ਦਾ ਕੀ ਹੈ, ਤਾਂ ਹਰ ਦਿਨ ਬਦਲਦਾ ਰਹਿੰਦਾ ਹੈ, ਤਾਂ ਫਿਰ ਜਿਹੜਾ ਕੱਲ੍ਹ ਤੁਸੀਂ ਖਰੀਦਿਆ ਸੀ ਉਹ ਅੱਜ ਨਹੀਂ ਪਾ ਸਕੋਗੇ। ਨਹੀਂ ਪਾ ਸਕੋਗੇ ਮਤਲਬ ਨਵਾਂ ਲੈਣਾ ਪਏਗਾ। ਅੱਜ ਦੀ ਤੁਹਾਡੀ ਸਥਿਤੀ ਅਲਾਓ ਕਰਦੀ ਹੈ ਤਾਂ ਤੁਸੀਂ ਲੈ ਪਾਓਗੇ, ਪਰ ਕੱਲ੍ਹ ਨੂੰ ਤੁਹਾਡੀ ਪਰਿਸਥਿਤੀ ਕਿੱਦਾਂ ਦੀ ਹੋ ਜੇ ਕੁਝ ਨਹੀਂ ਕਿਹਾ ਜਾ ਸਕਦਾ। ਤੇ ਜੇ ਉਦੋਂ ਤੁਸੀਂ ਨਾ ਲੈ ਪਾਏ ਤਾਂ ਦੁਖੀ ਹੋਵੋਗੇ। ਕਿਉਂ ਹੋਵੋਗੇ ਦੁਖੀ? ਕਿਉਂਕਿ ਆਪਣੇ ਆਪ ਨੂੰ ਤੁਸੀਂ ਮਾਇਆ ਦੇ ਮੋਹ 'ਚ ਫਸਾਇਆ। ਉਹ ਸਮਾਂ ਹੁਣ ਲੰਘ ਚੁੱਕਿਆ ਜਦੋਂ ਤੁਸੀਂ ਫਸਾਇਆ ਸੀ। ਛੋਟੀ ਜਿਹੀ ਉਦਾਹਰਣ ਲੈ ਲਈਏ, ਇੱਕ ਬੰਦਾ ਹੈ, ਗਰਮੀਆਂ ਦਾ ਮੌਸਮ ਹੈ, ਪੱਖੇ ਨਾਲ ਉਹਦਾ ਗੁਜ਼ਾਰਾ ਹੋ ਰਿਹਾ, ਪਰ ਵੇਖਦਾ ਕਿ ਆਸ-ਪਾਸ ਤੇ ਸਾਰਿਆਂ ਨੇ ਏਸੀ ਲਵਾ ਲਏ ਨੇ। ਚਲੋ ਕਿਸੇ ਕਾਰਨ ਉਹਦੇ ਕੋਲ ਹੀਲਾ ਵਸੀਲਾ ਵੀ ਹੋ ਜਾਂਦਾ ਕਿ ਹਾਂ ਮੇਰੇ ਕੋਲ ਵੀ ਚਾਰ ਪੈਸੇ ਹੈਗੇ ਆ, ਮੈਂ ਵੀ ਲਵਾ ਸਕਦਾ। ਹੁਣ ਉਹਦਾ ਸਰੀਰ ਜਿਹੜਾ ਹੈ ਪੱਖੇ ਨਾਲ ਖੁਸ਼ ਸੀ, ਕੰਫਰਟੇਬਲ ਸੀ, ਪਰ ਜਦੋਂ ਹੀ ਏਸੀ ਲਵਾ ਲਿਆ, ਹੁਣ ਉਹਨੂੰ ਏਸੀ ਦੀ ਆਦਤ ਪੈ ਗਈ। ਹੁਣ ਪੱਖੇ ਦੇ ਨਾਲ ਉਹਦਾ ਨਿਰਵਾਹ ਨਹੀਂ ਹੋਣਾ। ਹੁਣ ਜਦ ਤੱਕ ਤੇ ਏਸੀ ਚੱਲਦਾ ਤੇ ਚੱਲਦਾ, ਭਵਿੱਖ ਦੇ ਵਿੱਚ ਜਾ ਕੇ ਉਹਦੀਆਂ ਆਰਥਿਕ ਸਥਿਤੀਆਂ ਜੇ ਬਦਲ ਗਈਆਂ, ਉਸ ਏਸੀ ਨੂੰ ਵਰਤਣ ਦੇ ਉਹ ਯੋਗ ਨਾ ਰਿਹਾ, ਤਾਂ ਤੁਸੀਂ ਹਿਸਾਬ ਲਾਓ ਕਿ ਵਾਪਸ ਤੋਂ ਉਸ ਪੱਖੇ 'ਤੇ ਜਾਣਾ ਕਿੰਨਾ ਔਖਾ ਹੋ ਜਾਣਾ।
ਮਨੁੱਖ ਦਾ ਸਰੀਰ ਬੜਾ ਰੈਜ਼ਿਲੀਐਂਟ ਹੈ, ਬੜੀਆਂ ਔਕੜਾਂ ਝੱਲਣ ਦੇ ਸਮਰੱਥ ਹੈ। ਉਹ ਕਰ ਤੇ ਲਏਗਾ, ਵਾਪਸ ਤੋਂ ਪੱਖੇ ਦਾ ਆਦੀ ਹੋ ਜਾਏਗਾ ਆਖਰਕਾਰ, ਪਰ ਜਿਹੜੀ ਮਾਨਸਿਕ ਤੜਪਣਾ ਝੱਲੇਗਾ, ਕਿੰਨਾ ਚਿਰ ਝੱਲੇਗਾ ਕੁਝ ਕਿਹਾ ਨਹੀਂ ਜਾ ਸਕਦਾ, ਪਰ ਜਿਹੜੀ ਉਹ ਮਾਨਸਿਕ ਤੜਪਣਾ ਝੱਲੇਗਾ, ਉਹ ਕਿਉਂ ਝੱਲਣੀ ਪਈ? ਕਿਉਂਕਿ ਪਹਿਲਾਂ ਉਹ ਮਾਇਆ ਦੇ ਜਾਲ 'ਚ ਫਸਿਆ। ਜਦੋਂ ਪੱਖੇ ਨਾਲ ਚੱਲਦਾ ਪਿਆ ਸੀ, ਕੀ ਲੋੜ ਸੀ ਏਸੀ ਲੈਣ ਦੀ? ਜਦੋਂ ਹੀ ਲੈ ਲਿਆ, ਮੰਨ ਲਾ ਕਿ ਉਹ ਮਾਇਆ ਦੇ ਜਾਲ 'ਚ ਫਸ ਗਿਆ। ਬਸ ਇਹੀ ਹੈ ਕਿ ਆਪਣਾ ਗਰੀਬੀ ਵੇਸ ਰੱਖੀਏ, ਜ਼ਰੂਰਤਾਂ ਪੂਰੀਆਂ ਕਰਨ ਦੇ ਤੱਕ ਮਤਲਬ ਰੱਖੀਏ, ਨੌਕਰੀ ਪੇਸ਼ਾ ਬਿਜ਼ਨਸ ਜੋ ਮਰਜ਼ੀ ਕਰੀਏ, ਪੈਸਾ ਕਮਾਈਏ, ਕੋਈ ਬੁਰਾਈ ਨਹੀਂ, ਜੁੜੀਏ ਨਾ ਉਹਦੇ ਨਾਲ, ਅਟੈਚ ਨਾ ਹੋ ਜਾਈਏ। ਇੰਜ ਫਸਦੇ ਹਾਂ ਅਸੀਂ ਇਸ ਜਨਮ ਮਰਨ ਦੇ ਗੇੜ 'ਚ, ਮਾਇਆ ਦੇ ਮੋਹ 'ਚ ਫਸ ਕੇ ਪਹਿਲਾਂ, ਕਿਉਂਕਿ ਮਾਇਆ ਦੇ ਮੋਹ 'ਚ ਜਦੋਂ ਅਸੀਂ ਫਸ ਗਏ, ਫਿਰ ਸਾਡੀ ਬਿਰਤੀ ਇੱਦਾਂ ਦੀ ਹੋ ਜਾਂਦੀ ਹੈ ਕਿ ਕੁਝ ਆਵੇ, ਕੁਝ ਮਿਲੇ ਤਾਂ ਅਸੀਂ ਖੁਸ਼ ਹਾਂ, ਕੁਝ ਖੁੱਸ ਜੇ ਜਾਂ ਕੁਝ ਨਾ ਮਿਲੇ ਤਾਂ ਅਸੀਂ ਦੁਖੀ ਹਾਂ। ਇਹ ਖੁਸ਼ੀ, ਜਨਮ ਤੇ ਦੁੱਖ, ਮੌਤ, ਇਸੇ ਗੇੜ 'ਚ ਹੀ ਅਸੀਂ ਫਸ ਜਾਂਦੇ ਹਾਂ। ਸੋ ਰੱਖ ਗਰੀਬੀ ਵੇਸ ਦੀ ਸਿੱਖਿਆ ਤੇ ਪਹਿਰਾ ਦੇਈਏ ਤਾਂ ਕਿ ਇਸ ਜਨਮ ਮਰਨ ਦੇ ਗੇੜ 'ਚ ਫਸਣ ਤੋਂ ਅਸੀਂ ਬਚ ਸਕੀਏ। ਨਹੀਂ ਤਾਂ ਫਿਰ ਜਿਵੇਂ ਗੁਰੂ ਸਾਹਿਬ ਨੇ ਲਿਖਿਆ ਉਹ ਸੱਚ ਹੀ ਹੈ ਕਿ ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ। ਅਸੀਂ ਹੁਣ ਇਹ ਸਿੱਖਿਆ ਕਿਉਂ ਸਮਝ ਲਈ? ਕਿਉਂਕਿ ਅਸੀਂ ਗੁਰੂ ਦੇ ਲੜ ਲੱਗੇ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਗੁਰੂ ਦੇ ਲੜ ਲੱਗੇ ਤਾਂ ਗੁਰੂ ਦੀ ਇਹ ਮੱਤ ਸਾਨੂੰ ਮਿਲੀ। ਜਿਹੜੇ ਸਾਕਤ ਨੇ, ਰੱਬ ਨਾਲੋਂ ਟੁੱਟੇ ਹੋਏ ਨੇ, ਉਹ ਇਹਨਾਂ ਸਿੱਖਿਆਵਾਂ ਨੂੰ ਹਾਸਲ ਕਰ ਹੀ ਨਹੀਂ ਪਾਉਣਗੇ ਤੇ ਫਸੇ ਰਹਿਣਗੇ ਜਨਮ ਮਰਨ ਦੇ ਗੇੜ 'ਚ, ਮਾਇਆ ਦੇ ਜਾਲ 'ਚ, ਤੇ ਹਾਰ ਜਾਣਗੇ ਮਨੁੱਖੇ ਜਨਮ ਦੀ ਇਹ ਬਾਜੀ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਹੇ ਸਤਿਗੁਰੂ, ਮਾਇਆ ਦੇ ਬੰਧਨ ਤੋੜ ਕੇ ਜਿਨ੍ਹਾਂ ਬੰਦਿਆਂ ਨੂੰ ਤੂੰ ਮਾਇਆ ਤੋਂ ਨਿਰਲੇਪ ਕਰ ਦਿੰਦਾ ਹੈ, ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ। ਗੁਰੂ ਦੀ ਬਾਣੀ ਅਸੀਂ ਪੜ੍ਹੀ ਜਾਂਦੇ ਹਾਂ, ਸਮਝੀ ਜਾਂਦੇ ਹਾਂ, ਇਹ ਮਾਇਆ ਦੇ ਬੰਧਨਾਂ ਤੋਂ ਸਾਨੂੰ ਤੋੜਦੀ ਹੈ। ਬਲਕਿ ਪਿਛਲੇ ਦਿਨੀ ਮੈਨੂੰ ਇੱਕ ਬੰਦਾ ਮਿਲਿਆ, ਉਹਨੇ ਮੈਨੂੰ ਇਹ ਸਵਾਲ ਕੀਤਾ, ਕਹਿੰਦਾ ਕਿ ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇੰਝ ਲੱਗਦਾ ਵੀ ਉਹ ਸਾਨੂੰ ਦੁਨੀਆਂਦਾਰੀ ਨਾਲੋਂ ਤੋੜਦੀ ਹੈ, ਕੀ ਇਹ ਸਹੀ ਹੈ? ਮੈਂ ਉਹਨੂੰ ਕਿਹਾ, ਚਲੋ ਇੱਕ ਗੱਲ ਤੇ ਪੱਕੀ ਹੋਈ ਨਾ ਕਿ ਦੁਨੀਆਂਦਾਰੀ ਤੋਂ ਤੋੜਦੀ ਹੈ। ਉਹਦਾ ਅਸਲ ਸਵਾਲ ਇਹ ਸੀ ਕਿ ਗੁਰਬਾਣੀ ਨੂੰ ਜਦੋਂ ਸਮਝਣ ਲੱਗ ਜਾਈਏ ਤਾਂ ਐਂ ਜੇ ਹੋਣ ਲੱਗਦਾ ਕਿ ਯਾਰ ਬਹੁਤਾ ਕਮਾ ਕੇ ਕੀ ਲੈਣਾ, ਜਿੰਨਾ ਕੁ ਹੈ ਉਨੇ 'ਚ ਸੋਹਣਾ ਤੇ ਗੁਜ਼ਾਰਾ ਚੱਲੀ ਜਾਂਦਾ, ਵੀ ਕੀ ਇਹ ਸਹੀ ਹੈ? ਤੇ ਮੇਰਾ ਉਹਨੂੰ ਉੱਤਰ ਇਹ ਸੀ ਕਿ ਕਿਉਂ ਨਹੀਂ, ਸਾਨੂੰ ਆਖਰਕਾਰ ਜ਼ਿੰਦਗੀ 'ਚ ਚਾਹੀਦਾ ਕੀ ਹੈ? ਸਕੂਨ। ਤੇ ਜੇ ਥੋੜ੍ਹਾ ਕਰਕੇ ਸਕੂਨ ਮਿਲ ਰਿਹਾ ਹੈ ਤਾਂ ਦੂਜਿਆਂ ਦੀ ਦੇਖਾ ਦੇਖੀ ਬਹੁਤਾ ਕਿਉਂ ਕਰਨਾ ਅਸੀਂ, ਕਿਉਂ ਫਸਣਾ ਇਸ ਮਾਇਆ ਦੇ ਜਾਲ 'ਚ? ਤੇ ਉਹੀ ਗੱਲ ਗੁਰੂ ਸਾਹਿਬ ਇੱਥੇ ਕਰਦੇ ਪਏ ਨੇ ਕਿ ਮਾਇਆ ਦੇ ਬੰਧਨ ਤੋੜ ਕੇ ਜਿਨ੍ਹਾਂ ਬੰਦਿਆਂ ਨੂੰ ਤੂੰ ਮਾਇਆ ਤੋਂ ਨਿਰਲੇਪ ਕਰ ਦਿੰਦਾ, ਸਤਿਗੁਰੂ ਨੂੰ ਗੱਲ ਕਰਦੇ ਨੇ, ਉਹ ਜਨਮ ਮਰਨ ਦੇ ਗੇੜ ਚੋਂ ਨਿਕਲ ਜਾਂਦੇ ਆ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੇ ਗਿਆਨ ਦਾ ਰਤਨ ਚਮਕ ਪੈਂਦਾ ਹੈ, ਉਹਨਾਂ ਦੇ ਮਨ ਵਿੱਚ ਹਰੀ ਨਿਰੰਕਾਰ ਆਪ ਆ ਵਸਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 597ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਬੜੀਆਂ ਸਿੱਖਿਆਵਾਂ ਤੁਹਾਨੂੰ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਮਿਲੀਆਂ ਹੋਣਗੀਆਂ, ਖਾਸ ਕਰਕੇ ਉਹ ਸਿੱਖਿਆਵਾਂ ਜਿਹੜੀਆਂ ਕਿ ਮਾਇਆ ਦੇ ਜਾਲ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਤੁਹਾਡੀ ਸਹਾਇਤਾ ਕਰਨਗੀਆਂ। ਪ੍ਰਮਾਤਮਾ ਕਿਰਪਾ ਕਰੇ ਅਸੀਂ ਗੁਰੂ ਦੀ ਬਾਣੀ ਦੇ ਲੜ ਇੱਦਾਂ ਹੀ ਲੱਗੇ ਰਹੀਏ, ਗੁਰੂ ਦੀ ਮੱਤ ਇੱਦਾਂ ਹੀ ਲੈਂਦੇ ਰਹੀਏ ਤੇ ਆਪਣੇ ਜੀਵਨ ਆਚਰਣ ਨੂੰ ਉੱਚਾ ਕਰਦੇ ਰਹੀਏ ਤੇ ਗਰੀਬੀ ਵੇਸ ਦੇ ਵੱਲ ਵੱਧਦੇ ਰਹੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।